ਸੋ ਇਹ ਹੈ McCain ਦਾ ਸਮਾਈਲੀ ਪੋਟੈਟੋ ਪੈਕੇਟ, ਜੋ ਹੁੰਦਾ ਹੈ 450 ਗ੍ਰਾਮ ਦਾ ਤੇ ਇਹ ਪੈਂਦਾ ਹੈ ₹140 ਦਾ ਬਾਜ਼ਾਰ ਵਿੱਚ। ਤੇ ਅਸੀਂ ਅੱਜ ਚੈਲੰਜ ਲਿਆ, ਅਸੀਂ ₹40 'ਚ ਸੇਮ ਸਮਾਈਲੀ ਪੋਟੈਟੋ ਅਸੀਂ ਘਰ ਬਣਾਵਾਂਗੇ। ਤੋਂ ਪਹਿਲਾਂ ਅਸੀਂ ਲਏ ਆਲੂ, ਉਹਨਾਂ ਨੂੰ ਕੀਤਾ ਬੋਇਲ ਤੇ ਛਿੱਲੜ ਉਤਾਰ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮੈਸ਼ ਕਰ ਲਿਆ। ਆਲੂ ਮੈਸ਼ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਐਡ ਕਰਨਾ ਹੈ ਕੌਰਨ ਸਟਾਰਚ ਤੇ ਨਾਲ ਹੀ ਅਸੀਂ ਪਾ ਲੈਣਾ ਹੈ ਥੋੜ੍ਹਾ ਜਿਹਾ ਲੂਣ ਤੇ ਕਾਲੀ ਮਿਰਚ। ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗਲੀ ਲਾਲ ਮਿਰਚ ਵੀ ਪਾ ਸਕਦੇ ਹੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਆਲੂ ਦਾ ਇੱਕ ਡੋ ਤਿਆਰ ਕਰ ਲੈਣਾ ਹੈ। ਸਾਡਾ ਡੋ ਹੁਣ ਤਿਆਰ ਹੋ ਚੁੱਕਾ ਹੈ ਤੇ ਹੁਣ ਅਸੀਂ ਵੇਲਣਾ ਲੈਣਾ ਹੈ ਤੇ ਇਹਨੂੰ ਬਿਲਕੁਲ ਅਸੀਂ ਬਰੀਕ ਕਰਨਾ ਹੈ, ਤਾਂ ਜੋ ਸਾਡੀਆਂ ਇਹਦੇ ਵਿੱਚੋਂ ਪੋਟੈਟੋਜ਼ ਦੀਆਂ ਜਿਹੜੀਆਂ ਸਮਾਈਲੀਆਂ ਚੰਗੀ ਤਰ੍ਹਾਂ ਨਿਕਲ ਸਕਣ। ਇੱਥੇ ਜਪਜੀਵਨ ਵੀ ਨਾਲ ਹੀ ਖੜ੍ਹਾ ਸੀ ਤੇ ਉਹਨੇ ਰੌਲਾ ਪਾ ਦਿੱਤਾ ਕਿ ਮੰਮੀ ਨਹੀਂ, ਮੈਂ ਹੀ ਕੱਢਾਂਗਾ ਸਮਾਈਲੀਆਂ। ਮੰਮਾ ਨੇ ਕਿਹਾ, ਨਹੀਂ ਬੇਟਾ, ਇਹਨੂੰ ਬੜੇ ਧਿਆਨ ਨਾਲ ਕੱਢਣਾ ਹੈ, ਨਹੀਂ ਤੇ ਸਾਰਾ ਜਿਹੜਾ ਸਾਡਾ ਡੋ ਹੈ ਖਰਾਬ ਹੋ ਜਾਏਗਾ। ਨੈਣਦੀਪ ਨੇ ਲਾਇਆ ਜੁਗਾੜ, ਇੱਕ ਜਾਰ ਦਾ ਢੱਕਣ ਲਿਆ ਤੇ ਉਹਨੂੰ ਗੋਲ-ਗੋਲ ਘੁਮਾਉਣਾ ਸ਼ੁਰੂ ਕਰਤਾ ਡੋ ਦੇ ਉੱਪਰ। ਲੋ ਜੀ, ਸਾਡੀਆਂ ਸਮਾਈਲੀਆਂ ਤਿਆਰ ਹੋਣੀਆਂ ਸ਼ੁਰੂ ਹੋ ਗਈਆਂ ਸੀ। ਫਿਰ ਇੱਕ ਪੈਨ ਦਾ ਕੈਪ ਲਿਆ, ਉਹਦੇ ਨਾਲ ਬਣਾਈਆਂ ਅਸੀਂ ਅੱਖਾਂ ਤੇ ਚਮਚ ਨਾਲ ਬਣਾਇਆ ਮੂੰਹ। ਵਾਹ ਜੀ ਵਾਹ, ਕਿਆ ਜੁਗਾੜ ਲਗਾਇਆ ਹੈ। ਹੁਣ ਸਾਰੇ ਆਲੂ ਨੂੰ ਯੂਜ਼ ਕਰਕੇ ਅਸੀਂ ਆਪਣੀਆਂ ਸਮਾਈਲੀਆਂ ਕੱਢ ਚੁੱਕੇ ਸਾਂ ਤੇ ਹੁਣ ਤੇਲ ਗਰਮ ਕੀਤਾ ਇੱਕ ਭਾਂਡੇ ਵਿੱਚ ਤੇ ਸਾਰੀਆਂ ਸਮਾਈਲੀਆਂ ਨੂੰ ਉਹਦੇ ਵਿੱਚ ਪਾ ਦਿੱਤਾ ਡੀਪ ਫਰਾਈ ਹੋਣ ਲਈ। ਤੇ ਹੌਲੀ ਹੌਲੀ ਕਰਕੇ ਸਾਰੀਆਂ ਸਮਾਈਲੀਆਂ ਡੀਪ ਫਰਾਈ ਹੋ ਗਈਆਂ ਤੇ ਉਹਨਾਂ ਨੇ ਬਹੁਤ ਹੀ ਵਧੀਆ ਰੰਗ ਆਉਣਾ ਉਹਨਾਂ ਦਾ ਸ਼ੁਰੂ ਹੋ ਗਿਆ ਸੀ। ਤੇ ਜਪਜੀਵਨ ਨੂੰ ਤੇ ਵੇਖ ਕੇ ਹੀ ਬੜਾ ਮਜ਼ਾ ਆ ਰਿਹਾ ਸੀ, ਕਿਉਂਕਿ ਸਭ ਤੋਂ ਜ਼ਿਆਦਾ ਤੇ ਜਪਜੀਵਨ ਸਿੰਘ ਨੇ ਹੀ ਖਾਣੀਆਂ ਸਨ। ਜਪਜੀਵਨ ਫੇਰ ਕਹਿਣ ਲੱਗ ਗਏ, ਮੰਮੀ ਮੈਨੂੰ ਤਲ ਲੈਣ ਦਿਓ, ਮੈਨੂੰ ਕਰ ਲੈਣ ਦਿਓ। ਮੰਮੀ ਕਹਿੰਦੇ, ਬਿਲਕੁਲ ਨਹੀਂ ਬੇਟਾ, ਇਹ ਹੈਗਾ ਤੇਲ ਦਾ ਕੰਮ, ਅਗਰ ਗਰਮ ਗਰਮ ਛਿੱਟ ਪੈ ਗਈ ਤੇ ਕੰਮ ਹੋ ਜਾਏਗਾ ਖਰਾਬ। ਲੋ ਜੀ, ਸਾਡੀ ਸਮਾਈਲੀਆਂ ਵੀ ਤਿਆਰ ਹੋ ਕੇ ਹੁਣ ਬਾਉਲ ਵਿੱਚ ਆ ਗਈਆਂ ਨੇ। ਕਮਾਲ ਦੀਆਂ ਲੱਗ ਰਹੀਆਂ ਜੀ, ਬਿਲਕੁਲ ਬਾਜ਼ਾਰੀ ਜਿਵੇਂ ਹੁੰਦੀਆਂ ਨੇ ਉਂਝ ਦੀਆਂ ਬਣੀਆਂ, ਇੱਕਦਮ ਕ੍ਰਿਸਪੀ। ਲੋ ਜੀ, ਅੱਜ ਸਾਨੂੰ ਪਤਾ ਲੱਗ ਗਿਆ ਕਿ ਜਦੋਂ ਅਸੀਂ ਘਰ ਕੋਈ ਚੀਜ਼ ਬਣਾਉਂਦੇ ਹਾਂ ਤੇ ਉਹ ਬਾਜ਼ਾਰ ਨਾਲੋਂ ਅੱਧੇ ਤੋਂ ਵੀ ਅੱਧੇ ਰੇਟ 'ਤੇ ਪੈਂਦੀ ਹੈ ਤੇ ਬਣਦੀ ਵੀ ਸਵਾਦ ਹੈ, ਨਾਲੇ ਬਣਦੀ ਵੀ ਹੈਲਦੀ ਹੈ, ਕਿਉਂਕਿ ਇਹਦੇ ਵਿੱਚ ਅਸੀਂ ਹੈਲਦੀ ਤੇਲ ਵਰਤਿਆ ਹੋਇਆ, ਪੋਟੈਟੋ ਘਰ ਦੇ ਵਰਤੇ ਨੇ, ਸਭ ਕੁਝ ਮਸਾਲੇ ਵੀ ਘਰ ਦੇ ਵਰਤੇ ਨੇ। ਲੋ ਜੀ, ਹੁਣ ਸਭ ਤੋਂ ਪਹਿਲਾਂ ਕੌਣ ਖਾਏਗਾ ਇਹਨਾਂ ਨੂੰ, ਸਭ ਤੋਂ ਵੱਡਾ ਸਵਾਲ ਇਹੀ ਸੀ। ਜਪਜੀਵਨ ਸਿੰਘ ਨੇ ਦਾਅ ਲਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਪਹਿਲੇ ਖਾ ਲਵਾਂ, ਪਰ ਨਹੀਂ ਜੀ, ਅੱਜ ਫੇਰ ਜਿੱਤ ਹੋਈ ਨੈਣਦੀਪ ਕੌਰ ਦੀ। ਨੈਣਦੀਪ ਨੇ ਪਾਈ ਸੌਸ ਤੇ ਇੱਕ ਪਲੇਟ ਵਿੱਚ ਪਾ ਲਈਆਂ ਸਮਾਈਲੀਆਂ ਤੇ ਨੈਣਦੀਪ ਕਹਿੰਦੀ, ਮੈਂ ਹੀ ਪਹਿਲੇ ਟੇਸਟ ਕਰਾਂਗੀ ਕਿਉਂਕਿ ਮੈਂ ਹੀ ਬਣਾਈਆਂ ਸੀ। ਤੇ ਫਿਰ ਇਹਨੇ ਖਾਣੀਆਂ ਸ਼ੁਰੂ ਕਰ ਦਿੱਤੀਆਂ ਮਜ਼ੇ ਨਾਲ ਤੇ ਉਸ ਤੋਂ ਬਾਅਦ ਫਿਰ ਬਾਕੀ ਘਰਦਿਆਂ ਦੀ ਵਾਰੀ ਆਈ ਜੀ। ਓਕੇ ਦੋਸਤੋ, ਸਤਿ ਸ੍ਰੀ ਅਕਾਲ।